जीतेगा भी जीतेगा।
ਅੱਜ Punjab ਤੇ ਬੰਗਲੌਰ ਦਾ ਮੈਚ ਫਾਈਨਲ ਮੈਚ ਹੈਗਾ ਤੇ ਜਿਵੇਂ ਕਿ ਅਸੀਂ ਬੀਇੰਗ ਪੰਜਾਬੀ ਹੋਣ ਦੇ ਨਾਤੇ ਅਸੀਂ ਤੇ ਚਾਹੁੰਦੇ ਹਾਂ ਕਿ Punjab ਜਿੱਤੇ। ਵੈਸੇ ਤੇ ਕ੍ਰਿਕਟ ਹੈਗਾ, ਕ੍ਰਿਕਟ ਦੇ ਵਿੱਚ ਹਾਰ ਜਿੱਤ ਤੇ ਬਣੀ ਰਹਿੰਦੀ ਹੈ। ਤੇ ਜਿਵੇਂ ਕਿ ਤੁਸੀਂ ਅਭਿਸ਼ੇਕ ਸ਼ਰਮਾ ਦੀ ਆਪਾਂ ਗਰਾਊਂਡ ਤੇ ਖੜੇ ਆ, ਉਹ ਮੇਰੇ ਰਿਲੇਟਿਵ ਨੇ ਤੇ ਉਸ ਤਰ੍ਹਾਂ ਅਸੀਂ ਪਹਿਲੇ ਹੈਦਰਾਬਾਦ ਦੀ ਟੀਮ ਨੂੰ ਚੀਅਰ ਕਰ ਰਹੇ ਸੀਗੇ, ਪਰ ਹੁਣ ਸਾਡੀ ਮਤਲਬ ਸ਼ੁਭ ਕਾਮਨਾਵਾਂ Punjab ਦੀ ਟੀਮ ਨਾਲ। ਅਸੀਂ ਚਾਹੁੰਦੇ ਹਾਂ ਕਿ Punjab ਜਿੱਤੇ, ਅਰਸ਼ਦੀਪ ਫਿਰ ਇੱਕ ਦੋ ਵਿਕਟਾਂ ਤੋੜੇ, ਫਿਰ Punjab ਦਾ ਨਾਮ ਹੋਰ ਉੱਚਾ ਕਰੇ। ਹਾਂਜੀ, 11 ਸਾਲ ਬਾਅਦ Punjab ਦੀ ਟੀਮ ਫਾਈਨਲ 'ਚ ਆਈ ਹੈ ਤੇ ਬਹੁਤ ਵਧੀਆ ਪਰਫਾਰਮੈਂਸ ਹੈਗੀ ਹੈ। ਤੁਹਾਨੂੰ ਦੱਸਿਆ ਕਿ ਜਿਵੇਂ ਸਰਪੰਚ ਸਾਹਿਬ ਐਜ਼ ਅ ਕੈਪਟਨ ਉਹ ਵੀ ਬੜੀ ਵਧੀਆ ਪਰਫਾਰਮੈਂਸ ਕਰ ਰਹੇ ਨੇ ਤੇ ਸਾਨੂੰ ਉਮੀਦ ਹੈ ਕਿ Punjab ਜਿੱਤੇਗੀ। ਬਾਕੀ ਟੀਮ ਕੋਈ ਵੀ ਜਿੱਤੇ, ਇਹ ਤੇ ਕ੍ਰਿਕਟ ਆ, ਗੇਮ ਗੇਮ ਹੁੰਦੀ ਹੈ, ਪਰ ਅਸੀਂ ਮਤਲਬ Punjab ਦੀ ਟੀਮ ਨੂੰ ਚੀਅਰ ਕਰ ਰਹੇ ਹਾਂ ਕਿਉਂਕਿ Amritsar ਦੇ ਵਿੱਚ ਗੁਰੂ ਰਾਮਦਾਸ ਦੀ ਧਰਤੀ ਤੋਂ ਉਮੀਦ ਵੀ ਕਰਦੇ ਹਾਂ, ਸ਼ੁਭਕਾਮਨਾਵਾਂ ਵੀ ਦਿੰਦੇ ਹਾਂ ਕਿ Punjab ਦੀ ਟੀਮ ਜਿੱਤੇ।
ਅੱਜ ਫਾਈਨਲ ਹੋ ਰਿਹਾ RCB versus Punjab ਤੇ ਸਟਾਰਟਿੰਗ ਤੋਂ ਹੀ ਦੋਨੋਂ ਟੀਮਸ ਨੇ ਬਹੁਤ ਵਧੀਆ ਪਰਫਾਰਮ ਕੀਤਾ। RCB ਨੇ ਵੀ ਬਹੁਤ ਵਧੀਆ ਤੇ Punjab ਨੇ ਵੀ ਬਹੁਤ ਵਧੀਆ। ਇਸ ਲਈ ਪਰ ਅਸੀਂ Punjab ਨੂੰ ਬਿਲੋਂਗ ਕਰਦੇ ਹਾਂ, ਸਟਾਰਟਿੰਗ ਤੋਂ ਹੀ Punjab ਦੇ ਵੱਲ ਹੀ ਹਾਂ। ਇਸ ਲਈ ਅਸੀਂ ਚਾਹੁੰਦੇ ਹਾਂ ਕਿ Punjab IPL ਜਿੱਤੇ। ਇਸ ਵਾਰ ਦੂਸਰੀ ਵਾਰ IPL final ਪਹੁੰਚੀ ਹੈ Punjab. ਪਹਿਲੀ ਵਾਰੀ ਬਾਈ ਚਾਂਸ ਹਾਰ ਗਏ ਸੀਗੇ, ਪਰ ਇਸ ਵਾਰ ਚਾਹੁੰਦੇ ਹਾਂ ਕਿ Punjab ਹੀ ਜਿੱਤੇ। ਬਾਕੀ RCB ਨੂੰ ਵੀ ਬੈਸਟ ਵਿਸ਼ੇਸ ਨੇ ਕਿਉਂਕਿ ਉਹ ਵੀ ਬੜਾ ਵਧੀਆ ਪਰਫਾਰਮ ਕਰਦੇ ਨੇ। ਵਿਰਾਟ ਕੋਹਲੀ ਸਾਡੇ ਮੇਰੇ ਰੋਲ ਮਾਡਲ ਨੇ ਵਿਰਾਟ ਕੋਹਲੀ, ਪਰ Punjab ਨੂੰ ਬਿਲੋਂਗ ਕਰਦੇ, ਇਸ ਲਈ ਚਾਹੁੰਦੇ ਹਾਂ Punjab ਹੀ ਜਿੱਤੇ।
ਕਿੱਦਾਂ ਦੇਖ ਰਹੇ ਹੋ, ਉਮੀਦਾਂ ਕੀ ਹੈ ਜੀ?
ਉਮੀਦਾਂ ਤੇ ਹੁਣ ਜਿਹੜੀ ਟੀਮ ਵਧੀਆ ਪਰਫਾਰਮ ਕਰੇਗੀ ਉਹੀ ਜਿੱਤੇਗੀ, ਕਿਉਂਕਿ ਚਲੋ ਬੈਸਟ ਵਿਸ਼ੇਸ ਦੋਨਾਂ ਟੀਮਸ ਨੂੰ ਹੀ ਹੈ।
ਲੱਗਦਾ ਕਿ ਆ ਗਏ ਪੰਜਾਬੀ, ਛਾ ਗਏ ਪੰਜਾਬੀ।
ਬਸ ਆ ਗਏ ਪੰਜਾਬੀ, ਆ ਗਏ ਪੰਜਾਬੀ।
ਦੇਖੋ, ਅੱਜ ਦਾ ਜਿਹੜਾ ਮੈਚ ਹੈ, ਬੜਾ ਜ਼ਬਰਦਸਤ ਮੈਚ ਹੋ ਰਿਹਾ ਕਿ ਦੋਨੋਂ ਟੀਮਾਂ ਕਾਫੀ ਦੇਰ ਬਾਅਦ ਫਾਈਨਲ 'ਚ ਆਈਆਂ ਔਰ Punjab ਦੀ ਟੀਮ ਵੀ 11 ਸਾਲ ਬਾਅਦ ਆਈ ਹੈ ਔਰ RCB 9 ਸਾਲ ਬਾਅਦ ਆਈ ਹੈ ਔਰ ਦੋਨੋਂ ਟੀਮਾਂ ਦੇ ਵਿੱਚ ਬੜੇ ਹੀ ਅੱਛੇ ਪਲੇਅਰ ਨੇ ਔਰ ਮੈਂ ਤੇ ਇਹੋ ਹੀ ਉਮੀਦ ਕਰਦਾ ਕਿ ਅੱਛਾ ਪਰਫਾਰਮ ਕਰਨ, ਜਿਹੜਾ ਅੱਛਾ ਖੇਲੇਗਾ ਉਹੀ ਅੱਗੇ ਆਏਗਾ ਔਰ ਬੜੇ ਅੱਛੇ ਪਲੇਅਰ ਨੇ। ਔਰ ਮੈਂ ਤੇ Punjab ਦੀ ਟੀਮ ਨੂੰ ਵੀ ਇਹ ਕਹਿਣਾ ਕਿ ਉਹਨਾਂ ਦੇ ਬੜੀ ਅੱਛੀ ਪਰਫਾਰਮ ਕਰਕੇ ਅੱਗੇ ਆਇਆ ਕਿ ਸ਼੍ਰੇਯਸ ਅਈਅਰ ਇੱਕ ਐਸਾ ਕੈਪਟਨ ਹੈ ਜਿਹੜਾ ਬੜਾ ਹੀ ਵਧੀਆ ਕੈਪਟਨ ਇਸ ਟਾਈਮ ਸਾਬਤ ਹੋਏ ਨੇ ਕਿ ਉਹਨਾਂ ਨੇ ਤਿੰਨ ਵਾਰ ਤਿੰਨ ਟੀਮਾਂ ਨੂੰ ਫਾਈਨਲ 'ਚ ਲੈ ਕੇ ਆਂਦਾ ਔਰ ਇਹ Punjab ਦੀ ਟੀਮ ਬੜੀ ਅੱਛੀ ਪਰਫਾਰਮ ਕਰ ਰਹੀ ਹੈ ਔਰ ਮੈਨੂੰ ਲੱਗਦਾ ਹੈ ਕਿ ਇਹ ਮੈਚ ਬੜਾ ਵਧੀਆ ਹੋਏਗਾ।
ਜਿਹੜੀ ਉਹਨਾਂ ਦੀ ਮਿਹਨਤ ਕੀਤੀ ਹੈ ਵੀ ਉਹਦਾ ਫਲ ਕੀ ਲੱਗਦਾ ਕਿ ਪੱਕਾ ਕਿ?
ਦੇਖੋ, Punjab ਦੀ ਟੀਮ ਨੇ ਬੜੀ ਪਰਫਾਰਮੈਂਸ ਔਰ ਬੜੀ ਮਿਹਨਤ ਕਰਕੇ ਉੱਪਰ ਆਏ ਨੇ ਔਰ ਜਿਹੜਾ ਮਿਹਨਤ ਕਰਦਾ ਉਹਨੂੰ ਰੱਬ ਫਲ ਵੀ ਦਿੰਦਾ। ਔਰ ਮੈਂ ਇਹੋ ਹੀ ਕਹਾਂਗਾ ਕਿ ਦੋਨੋਂ ਟੀਮਾਂ 'ਚ ਬੜੇ ਅੱਛੇ ਸਟਾਰ ਪਲੇਅਰ ਨੇ ਔਰ ਬੜੀ ਅੱਛੀ ਪਰਫਾਰਮ ਕਰ ਰਹੇ ਨੇ ਔਰ ਇਹ ਬੜਾ ਜ਼ਬਰਦਸਤ ਮੈਚ ਹੋਏਗਾ, ਮਜ਼ਾ ਆਏਗਾ ਦੇਖਣੇ ਦਾ। ਔਰ ਇੱਥੇ ਸਾਰੇ Amritsar ਸ਼ਹਿਰ 'ਚ ਅਸੀਂ ਜਿੱਥੇ ਖੜੇ ਹਾਂ, ਇੱਥੇ ਅਭਿਸ਼ੇਕ ਸ਼ਰਮਾ ਪ੍ਰੈਕਟਿਸ ਕਰਦਾ ਔਰ ਉਹਨਾਂ ਦੀ ਟੀਮ ਵੀ ਬੜੀ ਅੱਛੀ ਸੀ, ਲੇਕਿਨ ਚਲੋ ਨਿਕਲ ਗਈ। ਨੈਕਸਟ साल देखेंगे क्या करते हैं वो, आगे अगले साल देखेंगे। लेकिन जो इस साल टीम दोनों फाइनल में आई है, बहुत अच्छी टीमें आई हैं, इन्होंने अच्छा परफॉर्म किया है और ये अच्छा मैच होगा।